ਸਾਹਿਬ ਨੂੰ 8 ਮਹੀਨੇ ਦੁਸ਼ਮਣ ਨੇ ਘੇਰਾ ਪਾਇਆ। ਜਦੋਂ 1704 ਨੂੰ ਵਿਸਾਖੀ ਮਨਾਈ ਜਾਣੀ ਸੀ, ਇਸ ਵਿਸਾਖੀ ਉੱਤੇ ਪੂਰੇ ਭਾਰਤ ਵਿੱਚੋਂ, ਚੌਹਾਂ ਦਿਸ਼ਾਵਾਂ ਵਿੱਚੋਂ ਸਿੱਖ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਸਨ, ਜਿੱਥੋਂ ਤੱਕ ਵੀ ਗੁਰੂ ਨਾਨਕ ਦੀ ਸਿੱਖੀ ਹੈ। ਪਹਿਲੀ ਵਿਸਾਖੀ ਗੁਰੂ ਸਾਹਿਬ ਦੇ ਵਕਤ ਜਿਹੜਾ ਇਹ ਇਤਿਹਾਸ ਪਹਿਲਾ ਮੇਲਾ ਮਨਾਇਆ ਗਿਆ, ਉਹ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਮਨਾਇਆ। ਤੇ ਫਿਰ ਜਿੱਥੇ ਵੀ ਗੁਰੂ ਨਾਨਕ ਦਾ ਸਰੂਪ ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਜਿੱਥੇ ਵੀ ਹੁੰਦੇ ਸਨ ਸਤਿਗੁਰੂ ਜੀ, ਉਸੇ ਹੀ ਥਾਂ ਉੱਤੇ ਵਿਸਾਖੀ ਦਾ ਪੁਰਬ ਮਨਾਇਆ ਜਾਂਦਾ ਸੀ। 1699 ਦੀ ਵਿਸਾਖੀ ਨੂੰ ਸਤਿਗੁਰ ਜੀ ਨੇ ਪੰਥ ਪ੍ਰਗਟ ਕੀਤਾ। ਬਸ ਸਤਿਗੁਰ ਜੀ ਨੇ ਕਹਿ ਦਿੱਤਾ, "ਇਨ ਗਰੀਬ ਸਿੱਖਨ ਕੋ ਦੇਉ ਬਾਦਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।" ਰਾਜਿਆਂ ਦੀ ਛਾਤੀ ਉੱਤੇ ਖੜੱਪਾ ਸੱਪ ਲੇਟਿਆ। ਉਹ ਤਿਲਮਿਲਾ ਉੱਠੇ ਗੁਰੂ ਦੀ ਇਹ ਕਰਨੀ ਵੇਖ ਕੇ ਕਿ ਗੁਰੂ ਨੇ ਸ਼ਕਤੀ ਔਰ ਭਗਤੀ ਇਹਦਾ ਸੁਮੇਲ ਇੱਕ ਥਾਂ ਕਰ ਦਿੱਤਾ ਹੈ। ਨੌਜਵਾਨ ਪੜ੍ਹੇ ਲਿਖੇ ਬੈਠੇ ਨੇ, ਇਹ ਜਾਣਦੇ ਨੇ ਕਿ ਜਿਹੜੀ ਸ਼ਕਤੀ ਤੇ ਭਗਤੀ ਦੋ ਚੀਜ਼ਾਂ ਨੇ। ਇਹਦੋਂ ਪਹਿਲਾਂ, ਗੁਰੂ ਨਾਨਕ ਦੇ ਘਰ ਤੋਂ ਪਹਿਲਾਂ ਜਿਹਨੇ ਭਗਤੀ ਸਿਖਾਤੀ, ਉਹ ਸੂਰਮਤਾਈ ਨਹੀਂ ਸਿਖਾ ਸਕਿਆ, ਤੇ ਜਿਹਨੇ ਸ਼ਾਹ ਸਵਾਰ ਬਣਾ ਦਿੱਤਾ, ਉਹ ਭਗਤ ਨਹੀਂ ਬਣਾ ਸਕਿਆ। ਇਹਨਾਂ ਦੋਨਾਂ ਚੀਜ਼ਾਂ ਵਿੱਚ ਅੰਤਰ ਹੈ। ਜਿਨ੍ਹਾਂ ਨੇ ਪਹਿਲਾਂ ਭਗਤੀ ਸਿਖਾਈ, ਜ਼ਾਲਮ ਇੰਨੇ ਹੰਕਾਰੇ ਹੋ ਗਏ ਕਿ ਉਹਨਾਂ ਨੇ ਜਿਹੜੇ ਧੂਏਂ ਦੇ ਫਕੀਰ, ਉਹਨਾਂ ਦੇ ਧੂਏਂ ਬੁਝਾ ਦਿੱਤੇ ਠੁੱਡ ਮਾਰ ਮਾਰ ਕੇ, ਕਿਉਂਕਿ ਉਹਨਾਂ ਕੋਲ ਕੱਲੀ ਮਾਲਾ ਸੀ। ਤੇ ਹੁਣ ਮਾਲਾ ਦੇ ਨਾਲ ਤੇ ਨਹੀਂ ਨਾ ਦੁਸ਼ਮਣ ਨੂੰ ਡੱਕਿਆ ਜਾਂਦਾ, ਗਾੜੀਓਂ ਮਾਲਾ ਮਾਰਾਂਗੇ। ਸਤਿਗੁਰ ਜੀ ਨੇ ਵੇਖਿਆ ਕਮਜ਼ੋਰੀ, ਕਹਿੰਦੇ ਜਿਨ੍ਹਾਂ ਨੇ ਤਲਵਾਰ ਚਲਾਉਣੀ ਸਿਖਾਈ, ਉਹਨਾਂ ਨੇ ਉਹਨਾਂ ਵਿੱਚੋਂ ਇਨਸਾਨੀਅਤ ਮੁਕਾ ਦਿੱਤੀ। ਤੇ ਜਦੋਂ ਹੱਥ ਵਿੱਚ ਤਲਵਾਰ ਆ ਗਈ, ਉਹ ਜਲਾਦ ਦਾ ਰੂਪ ਬਣ ਗਏ। ਉਹਨਾਂ ਨੇ ਮਾਸੂਮਾਂ ਉੱਤੇ ਜ਼ੁਲਮ ਕਰਨੇ ਸ਼ੁਰੂ ਕੀਤੇ। ਸਤਿਗੁਰ ਜੀ ਨੇ ਵੇਖਿਆ, ਸ਼ਕਤੀ, ਭਗਤੀ, ਇਹ ਇੱਕ ਥਾਂ ਸੁਮੇਲ ਹੋਣਾ ਚਾਹੀਦਾ। ਜ਼ਾਲਮ ਨੂੰ ਰੋਕਣ ਵਾਸਤੇ ਤਲਵਾਰ, ਗਰੀਬ ਨੂੰ ਛਾਤੀ ਲਾਉਣ ਵਾਸਤੇ ਮਾਲਾ ਬੰਦਗੀ ਚਾਹੀਦੀ ਹੈ। ਇਹ ਦੋਨੋਂ ਚੀਜ਼ਾਂ ਇੱਕ ਥਾਂ ਸਤਿਗੁਰ ਜੀ ਨੇ ਕਰ ਦਿੱਤੀਆਂ।
ਇਸ ਸ਼ਕਤੀ ਨੂੰ ਵੇਖ ਕੇ, ਇਸ ਪਾਵਰ ਨੂੰ ਵੇਖ ਕੇ ਰਾਜੇ ਤਿਲਮਿਲਾ ਉੱਠੇ ਤੇ ਉਹਨਾਂ ਨੇ ਸਤਿਗੁਰ ਜੀ ਦੇ ਨਾਲ ਆਡਾ ਲਾ ਲਿਆ। ਉਹ ਕਹਿੰਦੇ ਸੀ, ਮਹਾਰਾਜ ਸਿੱਖ ਬਣ ਜਾਂਦੇ ਆ, ਸਿੰਘ ਬਣ ਜਾਂਦੇ ਆ। ਤੇ ਸਤਿਗੁਰ ਜੀ ਕਹਿੰਦੇ, ਆਓ ਛਕੋ ਖੰਡੇ ਬਾਟੇ ਦਾ ਅੰਮ੍ਰਿਤ, ਬਣੋ ਸਿੰਘ। ਉਹਨਾਂ ਕਿਹਾ ਜੀ ਸਾਡੀਆਂ ਕੁਝ ਸ਼ਰਤਾਂ। ਸਤਿਗੁਰ ਜੀ ਕਹਿੰਦੇ ਇੱਥੇ ਸ਼ਰਤ ਕਿਸੇ ਦੀ ਨਹੀਂ ਮੰਨੀ ਜਾਣੀ, ਚਲੋ ਫਿਰ ਵੀ ਦੱਸੋ ਕੀ ਸ਼ਰਤ ਹੈ ਤੁਹਾਡੀ? ਉਹ ਕਹਿਣ ਲੱਗੇ, ਮਹਾਰਾਜ ਦੇਗ ਉਸੇ ਚੋਂ ਹੀ ਦਾਲ ਆ ਜਾਏ, ਕੋਈ ਇਨਕਾਰ ਨਹੀਂ। ਸਤਿਗੁਰ ਜੀ ਕਹਿੰਦੇ ਹੋਰ? ਕਹਿੰਦੇ ਮਹਾਰਾਜ ਜਿਹੜੀ ਲੋਹ ਤੇ ਪ੍ਰਸ਼ਾਦੇ ਪੱਕਣ ਦਾ ਆ ਨਾ, ਜਿਹੜੇ ਟੋਕਰੇ 'ਚ ਸਿੰਘ ਰੱਖਣ ਦਾ ਆ, ਪ੍ਰਸ਼ਾਦੇ ਭਾਵੇਂ ਉਸੇ ਟੋਕਰੇ 'ਚੋਂ ਆ ਜਾਣ। ਤੇ ਸਤਿਗੁਰ ਜੀ ਕਹਿੰਦੇ ਫੇਰ ਫਰਕ ਕਿੱਥੇ ਆ? ਕਹਿੰਦਾ ਜੀ ਮਹਾਰਾਜ ਸਾਡੀ ਪੰਗਤ ਥੋੜ੍ਹੀ ਜਿਹੀ ਉੱਚੀ ਕਰ ਦਿਓ। ਸਤਿਗੁਰ ਜੀ ਕਹਿੰਦੇ ਕਿਉਂ? ਮਹਾਰਾਜ ਸਾਡੇ ਸਿਰਾਂ ਤੇ ਕਲਗੀਆਂ ਲੱਗੀਆਂ। ਤੇ ਸਤਿਗੁਰ ਜੀ ਕਹਿੰਦੇ ਇਹਨਾਂ ਦਾ ਹੀ ਫਰਕ ਹੈ ਨਾ, ਤੇ ਮੈਂ ਤੇ ਇਹਨਾਂ ਦੇ ਸਿਰਾਂ ਤੇ ਕਲਗੀਆਂ ਲਾ ਦੇਣੀਆਂ। ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨਾ ਵੀ ਇਹਨਾਂ ਨਾਲੋਂ ਪੰਗਤ ਉੱਚੀ ਕਰ ਦਿਓ ਸਾਡੀ, ਮੈਂ ਇਹਨਾਂ ਦੇ ਸਿਰਾਂ ਉੱਤੇ ਕਲਗੀਆਂ ਲਾਉਣ ਵਾਸਤੇ ਆਇਆ ਹਾਂ। ਆ ਰਾਜਿਓ, ਇਹ ਗੱਲ ਯਾਦ ਰੱਖਿਓ, ਮੈਂ ਐਸੇ ਸੂਰਬੀਰ ਬਹਾਦਰ ਯੋਧੇ ਇਸ ਕੌਮ ਵਿੱਚ ਪੈਦਾ ਕਰ ਦੇਵਾਂਗਾ, ਜਿਨ੍ਹਾਂ ਨੂੰ ਤੁਸੀਂ ਕੰਮੀ ਕਹਿੰਦੇ ਹੋ ਨਾ, ਜਿਨ੍ਹਾਂ ਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਜਿਨ੍ਹਾਂ ਨੂੰ ਜਾਤਾਂ ਪਾਤਾਂ ਵਿੱਚ ਵੰਡਿਆ, ਰਾਜਿਓ ਇਹਨਾਂ ਨੇ ਤੁਹਾਡੇ ਖਵਾਨੇ ਪਾੜਨੇ ਆ, ਇਹਨਾਂ ਨੇ ਤੁਹਾਡੀਆਂ ਸਿਰੀਆਂ ਖਿੱਦੋ ਖੂੰਡੀ ਵਾਂਗ ਖੇਡਣਾ ਨੇ ਨਾ। ਕਹਿੰਦੇ ਨੇ ਰਾਜਿਆਂ ਨੇ ਫਿਰ ਆਡਾ ਲਾ ਲਿਆ ਸਤਿਗੁਰ ਜੀ ਦੇ ਨਾਲ, ਅਨੰਦਪੁਰ ਨੂੰ ਪਾਇਆ ਘੇਰਾ। 8 ਮਹੀਨੇ ਜਦੋਂ ਲੰਘ ਗਏ, ਹੁਣ ਜੰਗ ਜਿੱਤਿਆ ਨਹੀਂ ਜਾ ਰਿਹਾ, ਤੇ ਇਹਨਾਂ ਨੇ ਫਿਰ ਹਿੰਦੁਸਤਾਨ ਦੇ ਬਾਦਸ਼ਾਹ ਅਬੂ ਜ਼ਫਰ ਮੁਹੀਉਦੀਨ ਮੁਹੰਮਦ ਔਰੰਗਜ਼ੇਬ, ਜਿਹੜਾ ਮਰਹੱਟਿਆਂ ਦੀ ਬਗਾਵਤ ਦੱਬਣ ਵਾਸਤੇ 22 ਸਾਲ ਉਹ ਦੱਖਣ ਵਿੱਚ ਬੈਠਾ ਰਿਹਾ, ਦੱਖਣ ਵਿੱਚ ਉਹਨੂੰ ਇੱਕ ਚਿੱਠੀ ਲਿਖੀ 22 ਧਾਰ ਦੇ ਰਾਜਿਆਂ ਨੇ ਕਿ ਆ ਬਾਦਸ਼ਾਹ, ਜਾਂ ਸਾਨੂੰ ਫੌਜੀ ਤਾਕਤ ਦਿੱਤੀ ਜਾਵੇ, ਗੁਰੂ ਕੋਲੋਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਵਾਇਆ ਜਾਏ, ਨਹੀਂ ਤੇ ਅਸੀਂ ਜਿਹੜੀ ਕਰ ਤੈਨੂੰ ਭਰਦੇ ਆ, ਅਸੀਂ ਗੁਰੂ ਗੋਬਿੰਦ ਸਿੰਘ ਦੀ ਈਨ ਮੰਨ ਲਵਾਂਗੇ। ਕਹਿੰਦੇ ਜਦੋਂ ਹਿੰਦੁਸਤਾਨ ਦੇ ਬਾਦਸ਼ਾਹ ਨੇ ਚਿੱਠੀ ਪੜ੍ਹੀ, ਦੋ ਪਾਸੀਂ ਵੇਖਿਆ ਕਿ ਬਗਾਵਤ ਸ਼ੁਰੂ ਹੋ ਗਈ। ਜੇ 22 ਧਾਰ ਦੇ ਰਾਜੇ ਬਗਾਵਤ ਕਰ ਉੱਠੇ ਤਾਂ ਮੈਂ ਇੱਧਰ ਪੰਜਾਬ ਦੀ ਬਗਾਵਤ ਦੱਬਾਂਗਾ ਕਿ ਜਾਂ ਮਰਹੱਟਿਆਂ ਦੀ ਬਗਾਵਤ ਦੱਬਾਂਗਾ? ਸ਼ਾਮ ਦਾਮ ਦੰਡ ਭੇਦ, ਇਹ ਚਾਰ ਨੀਤੀਆਂ। ਇੱਕ ਗੱਲ ਯਾਦ ਰੱਖਿਓ, ਹਿੰਦੁਸਤਾਨ ਦਾ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਦੋ ਵਾਰ ਹਾਰਿਆ। ਦਾਨੇ ਪੁਰਖ ਬੈਠੇ ਹੋ ਸਾਰੇ, ਸੋਝੀਵਾਨ ਬੈਠੇ ਹੋ, ਮਹਾਨ ਨਗਰ ਦੇ ਲੋਕ ਪੜ੍ਹੇ ਲਿਖੇ ਬੈਠੇ ਹੋ। ਸੁਲ੍ਹਾ ਦੀ ਗੱਲ ਉਦੋਂ ਹੁੰਦੀ ਆ ਜਦੋਂ ਬੰਦਾ ਕਮਜ਼ੋਰ ਹੋਵੇ।
ਜਿਹੜਾ ਸੂਰਮਾ ਹੋਵੇ, ਉਹ ਕਹਿੰਦਾ ਚੱਲ ਜਿੱਥੋਂ ਤੱਕ ਚੱਲਣਾ ਵੇਖੀ ਜਾਊਗੀ। ਪਹਿਲੋਂ ਕਈ ਫੜ੍ਹਾਂ ਮਾਰ ਲੈਂਦੇ ਨੇ, ਮੁੜ ਕੇ ਫਿਰ ਪ੍ਰਧਾਨ ਜੀ ਹੋਣਾਂ ਦੇ ਤਰਲੇ ਲੈਂਦੇ ਆ ਵੀ ਜਾਇਓ ਹਾਂ ਉਧਰ ਮਾਰੀਏ ਗੇੜਾ, ਨਿਆਣੇ ਨੇ ਬਾਹਰ ਜਾਣਾ, ਉਹਨਾਂ ਵਿੱਚ ਉਹਦਾ ਨਾਂ ਰੱਖ ਲਿਆ, ਰਾਜੀਨਾਮਾ ਕਰਾਈਏ। ਲੜਾਈ ਚੰਗੀ ਨਹੀਂ ਗੀ। ਸਾਡੇ ਗੁਰੂ ਵੀ ਕਹਿੰਦੇ ਕਿ ਜੁੱਧ ਕੀ ਬਾਤ ਬੁਰੀ, ਪਰ ਜਦੋਂ ਪੈ ਜਾਏ ਫਿਰ ਲੜਨੀ ਪੈਂਦੀ। ਇਹ ਨਹੀਂ ਕਿ ਜੇ ਦੁਸ਼ਮਣ ਚੜ੍ਹ ਕੇ ਆਵੇ ਤੇ ਮੁੜ ਕੇ ਅਗਾੜੀ ਹੱਥ ਜੋੜੀਏ, ਇਹ ਗੱਲ ਨਹੀਂ। ਚੜ੍ਹ ਕੇ ਜਾਣਾ ਨਹੀਂ ਤੇ ਆਏ ਨੂੰ ਬਖਸ਼ਣਾ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ। ਇਸ ਸਿਧਾਂਤ ਉੱਤੇ ਗੁਰੂ ਨਾਨਕ ਦਾ ਘਰ ਚੱਲਦਾ, ਨਾ ਕਿਸੇ ਨੂੰ ਭੈ ਦੇਣਾ ਤੇ ਨਾ ਕਿਸੇ ਦਾ ਡਰ ਰੱਖਣਾ ਹੈ। ਉਹ ਰੋਟੀ ਤੇ ਪਰਮੇਸ਼ਰ ਨੇ ਦੇਣੀ ਆ, ਬੰਦਾ ਬੰਦੇ ਤੋਂ ਕਿਉਂ ਡਰੇ? ਸਤਿਗੁਰ ਜੀ ਨੇ ਜਦੋਂ ਇਹ ਗੱਲਾਂ ਕੀਤੀਆਂ, ਰਾਜੇ ਤੜਫ ਉੱਠੇ। 22 ਧਾਰ ਦੇ ਰਾਜਿਆਂ ਦੀ ਚਿੱਠੀ ਪੜ੍ਹ ਕੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਸਤਿਗੁਰ ਜੀ ਨੂੰ ਚਿੱਠੀ ਲਿਖੀ। ਲਿਖੀ ਔਰੰਗੇ ਸ਼ਾਹ ਨੇ ਸਤਿਗੁਰ ਨੂੰ ਚਿੱਠੀ, ਛਾਪੀ ਸਫੇ ਕੁਰਾਨ ਤੇ ਲਿਖ ਭਾਸ਼ਾ ਮਿੱਠੀ। ਰਾਜੇ ਕਰਦੇ ਜਿੱਦਾਂ ਨੇ ਤੁਸੀਂ ਰੱਖ ਵਿਖਾਓ, ਛੱਡ ਦਿਓ ਪੁਰੀ ਆਨੰਦ ਨੂੰ ਕੁੱਲ ਕਲੇਹ ਮੁਕਾਓ। ਇਹ ਜਿਹੜੇ ਸ਼ਬਦ ਸੀ ਨਾ, ਇਹਦੇ ਉੱਤੇ ਹਿੰਦੁਸਤਾਨ ਦਾ ਬਾਦਸ਼ਾਹ ਸ਼ਬਦਾਂ ਰਾਹੀਂ ਪੂਰਾ ਹਾਰ ਚੁੱਕਾ ਹੈ ਕਿ ਸਤਿਗੁਰ ਜੀ ਕਿਲ੍ਹਾ ਖਾਲੀ ਕਰ ਦੇਵੋ, ਚੌਹਾਂ ਦਿਸ਼ਾਵਾਂ ਵਿੱਚ ਜਿੱਧਰ ਮਰਜ਼ੀ ਜਾਓ, ਮੇਰੀਆਂ ਫੌਜਾਂ ਤੁਹਾਨੂੰ ਕੁਝ ਨਹੀਂ ਕਹਿਣਗੀਆਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ ਧਾਰਮਿਕ ਗ੍ਰੰਥ ਦੀ ਇਹਨੇ ਕਸਮ ਖਾਧੀ, ਉਹਦਾ ਸਤਿਕਾਰ ਕੀਤਾ ਕੁਰਾਨ ਦਾ। 22 ਧਾਰ ਦੇ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਸਤਿਗੁਰ ਜੀ ਦੇ ਸਾਹਮਣੇ ਕਸਮ ਖਾਧੀ, ਪਰ ਇਹਨਾਂ ਬੇਈਮਾਨਾਂ ਨੇ ਕਸਮਾਂ ਭੁਲਾ ਕੇ, ਸਾਰਾ ਕੁਝ ਭੁਲਾ ਕੇ ਸਤਿਗੁਰ ਜੀ ਉੱਤੇ ਹਮਲਾ ਕਰ ਦਿੱਤਾ। ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ 6 ਔਰ 7 ਪੋਹ ਦੀ ਦਰਮਿਆਨੀ ਰਾਤ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਰਵਾਨਾ ਹੈ। ਇਉਂ।
ਸੋਗ ਵਿੱਚ ਹਾਸਾ ਮਾੜਾ, ਸਵਾਲੀ ਗਿਆ ਨਿਰਾਸਾ ਮਾੜਾ, ਕੂੜ ਦਾ ਦਿਲਾਸਾ ਤੇ ਗੰਡਾਸਾ ਮਾੜਾ ਜੰਡੀ ਨੂੰ। ਸੋਗ ਵਿੱਚ ਹਾਸਾ ਮਾੜਾ, ਸਵਾਲੀ ਗਿਆ ਨਿਰਾਸਾ ਮਾੜਾ, ਕੂੜ ਦਾ ਦਿਲਾਸਾ ਤੇ ਗੰਡਾਸਾ ਮਾੜਾ ਜੰਡੀ ਨੂੰ। ਅੜੀਦਾਰ ਘੋੜਾ ਮਾੜਾ, ਯਾਰ ਦਾ ਵਿਛੋੜਾ ਮਾੜਾ, ਕਾਲਜੇ 'ਚ ਫੋੜਾ ਤੇ ਝੰਜੋੜਾ ਵੀ ਨੀ ਗੰਢੀ ਨੂੰ। ਹਾਕਮਾਂ ਨੂੰ ਬੋਬਾ ਮਾੜਾ, ਗਾਉਂ ਵਿਚਾਲੇ ਟੋਭਾ ਮਾੜਾ, ਸਿਆਣੇ ਕਹਿੰਦੇ ਖੋਭਾ ਮਾੜਾ ਹਰਨੀ ਤਰੰਡੀ ਨੂੰ। ਹਲਕੇ ਨੂੰ ਆਬ ਬਾਬੂ, ਸਾਉਣ 'ਚ ਜਲਾਬ ਮਾੜਾ, ਕਾਜੀ ਨੂੰ ਸ਼ਰਾਬ, ਬਰਸਾਤ ਮਾੜੀ ਮੰਡੀ ਨੂੰ।
ਛੱਡ ਰੌਣਕਾਂ ਬਣੀਆਂ ਤੇ ਛੱਡ ਮਹਿਲ ਮਨਾਰਿਆਂ ਨੂੰ, ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜੰਕਾਰਿਆਂ ਨੂੰ, ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜੰਕਾਰਿਆਂ ਨੂੰ।
ਆਓ ਤੁਰੋ ਖਾਲਸਾ
ਵਾਟ ਮੁਕੇ ਵਿਪਤਾ ਦਿਆਂ ਪੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਆ ਨਾਲ ਗੁਰਾਂ ਦੇ ਮਾਤਾ ਗੁਜਰੀ ਸ਼ੁਕਰ ਮਨਾ ਰਹੇ ਸੀ, ਨਾਲ ਗੁਰਾਂ ਦੇ ਮਾਤਾ ਗੁਜਰੀ ਸ਼ੁਕਰ ਮਨਾ ਰਹੇ ਸੀ, ਛੋਟੇ ਪੋਤੇ ਗੋਦ ਬਿਠਾ ਕੇ ਮੂਹਰੇ ਜਾ ਰਹੇ ਸੀ, ਛੋਟੇ ਪੋਤੇ ਗੋਦ ਬਿਠਾ ਕੇ ਮੂਹਰੇ ਜਾ ਰਹੇ ਸੀ।
ਆ ਠੰਡ ਸਿਆਲ ਦੀ ਸੀ ਨਾ ਠਾਰੇ ਦੁੱਧ ਦਿਆਂ ਦੰਦਾਂ ਦੀ, ਠੰਡ ਸਿਆਲ ਦੀ ਸੀ ਨਾ ਠਾਰੇ
ਦੁੱਧ ਦੇ ਦੰਦਾਂ ਦੀ,
ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਆਓ ਸਿੰਘ ਘੋੜਿਆਂ ਉੱਤੇ ਤੇ ਕਈ ਪੈਦਲ ਜਾ ਰਹੇ ਸੀ, ਤੱਕ ਅੰਬਰ ਦੇ ਤਾਰੇ ਨੈਣੋਂ ਨੀਰ ਵਹਾ ਰਹੇ ਸੀ, ਤੱਕ ਅੰਬਰ ਦੇ ਤਾਰੇ ਨੈਣੋਂ ਨੀਰ ਵਹਾ ਰਹੇ ਸੀ।
ਆਓ ਰੜੇ ਖਲੋ ਗਏ ਓਟ ਛੱਡ
ਕਿਲਿਆਂ ਤੇ ਕੰਧਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਆਓ ਭਾਣਾ ਮੰਨ ਅਕਾਲ ਪੁਰਖ ਦਾ, ਤੁਰ ਪੈ ਡੇਰੇ ਚੋਂ, ਭਾਣਾ ਮੰਨ ਅਕਾਲ ਪੁਰਖ ਦਾ, ਤੁਰ ਪੈ ਡੇਰੇ ਚੋਂ, ਸੋ ਤੁਰੇ ਅਰਦਾਸਾ ਸੀ ਦੁਸ਼ਮਣ ਦੇ ਘੇਰੇ ਚੋਂ, ਦਾਤੇ ਸੋ ਤੁਰੇ ਅਰਦਾਸਾ ਸੀ ਦੁਸ਼ਮਣ ਦੇ ਘੇਰੇ ਚੋਂ।
ਓ ਮੂਹਰੇ ਜੋੜੀ
ਲਾ ਲਈ ਸੀ ਵੱਡਿਆਂ ਫਰਜ਼ੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਆ ਪੋਹ ਮਹੀਨਾ ਠੰਡ ਕਹਿਰ ਦੀ ਸੀਨਾ ਠਾਰੇ ਪਈ। ਪੋਹ ਮਹੀਨਾ ਠੰਡ ਕਹਿਰ ਦੀ ਸੀਨਾ ਠਾਰੇ ਪਈ। ਦਿਸੇ ਸਰਸਾ ਨਦੀ ਸਾਹਮਣੇ ਸ਼ੂਕਾਂ ਮਾਰੇ ਪਈ। ਦਿਸੇ ਸਰਸਾ ਨਦੀ ਸਾਹਮਣੇ ਸ਼ੂਕਾਂ ਮਾਰੇ ਪਈ।
ਓ ਪਈ ਪਰਖ ਵਿੱਚ
ਘੜੀ ਦਿਸੇ ਜੀਤੋ ਦੇ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ।
ਓ ਪੱਟ ਹੰਢਾਉਣੇ ਮਖਮਲ ਦੇ ਸਰਦੀ ਵਿੱਚ ਜਾ ਰਹੇ ਸੀ, ਕੌਮ ਦੀ ਨਵੀਂ ਉਸਾਰੀ ਖਾਤਰ ਦਾਤੇ ਕਸ਼ਟ ਉਠਾ ਰਹੇ ਸੀ। ਓ ਕੌਮ ਦੀ ਨਵੀਂ ਉਸਾਰੀ ਖਾਤਰ ਕਸ਼ਟ ਉਠਾ ਰਹੇ ਸੀ।
ਆ ਰੱਖੀ ਨਾ ਪਰਵਾਹ ਕਿਸੇ ਨੇ ਖਾਨਾਂ ਖੰਦਾਂ ਦੀ।
ਓ ਰੱਖੀ ਨਾ ਪਰਵਾਹ ਕਿਸੇ ਨੇ,
ਓਏ ਖਾਨਾਂ ਖੰਦਾਂ ਦੀ।
ਖਾਲੀ ਕਰਕੇ ਤੁਰ ਪਏ ਸਤਿਗੁਰ
ਪੁਰੀ ਆਨੰਦਾਂ ਦੀ। ਖਾਲੀ ਕਰਕੇ ਤੁਰ ਪਏ ਸਤਿਗੁਰ
ਪੁਰੀ ਆਨੰਦਾਂ
ਦੀ।
ਆ ਕਵੀਆਂ ਦੀ ਰਚਨਾ ਤੇ ਮਾਇਆ ਸਰਸਾ ਭੇਟ ਕਰੀ। ਕਵੀਆਂ ਦੀ ਰਚਨਾ ਤੇ ਮਾਇਆ ਸਰਸਾ ਭੇਟ ਕਰੀ। ਲੋਕਾਂ ਦੇ ਦੁੱਖਾਂ ਦੀ ਗਠੜੀ ਦਾਤਾ ਤੂੰ ਆਪਣੇ ਸੀਸ ਧਰੀ। ਓ ਲੋਕਾਂ ਦੇ ਦੁੱਖਾਂ ਦੀ ਗਠੜੀ ਆਪਣੇ ਸੀਸ ਧਰੀ।
ਓ ਮਸਤਾਂ ਰੀਲ
ਲਗਾਤੀ ਸੀ ਸਤਿਗੁਰ ਦਿਆਂ ਛੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ ਆਨੰਦਾਂ ਦੀ, ਖਾਲੀ ਕਰਕੇ ਤੁਰ ਪਏ ਸਤਿਗੁਰ
ਪੁਰੀ ਆਨੰਦਾਂ
ਦੀ।